ਅਸੀਂ ਇਸ ਸਮੇਂ ਰੂਪਨਗਰ ਦਾਣਾ ਮੰਡੀ ਦੇ ਵਿੱਚ ਖੜ੍ਹੇ ਹਾਂ, ਜਦੋਂ ਕਿ 1 ਤਰੀਕ ਤੋਂ ਝੋਨੇ ਦੀ ਫਸਲ ਦੀ ਜਿਹੜੀ ਕਿ ਖਰੀਦ ਹੈ ਪੰਜਾਬ ਸਰਕਾਰ ਵੱਲੋਂ ਤੈਅ ਕੀਤੀ ਗਈ ਸੀ, ਪਰ ਆੜ੍ਹਤੀਆਂ ਦੀ ਹੜਤਾਲ ਕਾਰਨ ਜਿਹੜੀ ਕਿ ਹੁਣ ਤੱਕ ਖਰੀਦ ਨਹੀਂ ਸ਼ੁਰੂ ਹੋ ਸਕੀ। ਕੱਲ੍ਹ ਜਿਹੜਾ ਕਿ ਕਈ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਸੰਬੰਧੀ ਹਦਾਇਤਾਂ ਕੀਤੀਆਂ ਗਈਆਂ ਸੀ ਤੇ ਕਈ ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਸ਼ੁਰੂ ਹੋ ਵੀ ਗਈ। ਰੂਪਨਗਰ ਦਾਣਾ ਮੰਡੀ 'ਚ ਵੀ ਕੱਲ੍ਹ ਖੁਦ ਪ੍ਰਸ਼ਾਸਨ ਵੱਲੋਂ, ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਪਹੁੰਚ ਕੇ ਜਿਹੜੀ ਕਿ ਮੰਡੀ ਦੀ ਖਰੀਦ ਸ਼ੁਰੂ ਕਰਵਾਈ ਗਈ, ਪਰ ਹੁਣ ਵੀ ਜਿਹੜਾ ਕਿ ਹਜੇ ਦਾਣਾ ਮੰਡੀ ਦੇ ਵਿੱਚ ਖਰੀਦ ਜਾਂ ਭਰਾਈ ਨਹੀਂ ਹੋਈ, ਕਿਉਂਕਿ ਆੜ੍ਹਤੀਆਂ ਦੀਆਂ ਕੁਝ ਸਮੱਸਿਆਵਾਂ ਨੇ। ਗੱਲਬਾਤ ਕਰਦੇ ਹਾਂ ਸੁਤੰਤਰ ਕੌਸ਼ਲ, ਜਿਹੜੇ ਰੂਪਨਗਰ ਦਾਣਾ ਮੰਡੀ ਦੇ ਪ੍ਰਧਾਨ ਨੇ। ਕੌਸ਼ਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਾਡੀ ਕੋਈ ਪ੍ਰੋਬਲਮ ਨਹੀਂ ਹੈ ਜੀ। ਅਸੀਂ ਤਾਂ ਇਸ ਕਰਕੇ ਕਹਿ ਰਹੇ ਹਾਂ, ਅਸੀਂ ਏਜੰਸੀਆਂ ਦੇ ਇੰਸਪੈਕਟਰਾਂ ਨੂੰ ਕੱਲ੍ਹ ਡੀਸੀ ਸਾਹਿਬ ਦੇ ਸਾਹਮਣੇ ਕਿਹਾ ਸੀਗਾ ਵੀ ਸਾਨੂੰ ਬਾਰਦਾਨਾ ਦਿਓ ਤੇ ਆ ਕੇ ਰੇਟ ਲਗਾਓ, ਅਸੀਂ ਮਾਲ ਭਰਨੇ ਨੂੰ ਤਿਆਰ ਹਾਂ। ਪਰ ਹਲੇ ਤੱਕ ਨਾ ਸਾਡੀ ਮੰਡੀ 'ਚ ਕੋਈ ਬਾਰਦਾਨਾ ਆਇਆ, ਨਾ ਕੋਈ ਇੰਸਪੈਕਟਰ ਆਇਆ ਸਵੇਰ ਦਾ। ਜਦ ਤੱਕ ਉਹ ਆਉਂਗੇ ਨਹੀਂ, ਬੋਲੀ ਲਗਾਉਂਗੇ ਨਹੀਂ, ਅਸੀਂ ਕਿਵੇਂ ਭਰ ਦਈਏ? ਜਾਂ ਅਸੀਂ ਬੋਲੀ ਲਗਾ ਦਿੰਦੇ ਹਾਂ, ਬਾਰਦਾਨਾ ਨਹੀਂ ਆਉਂਦਾ, ਅਸੀਂ ਕਿਹਨੂੰ ਕਹਿਣਾ? ਸਾਨੂੰ ਤਾਂ ਬਾਰਦਾਨਾ ਮੰਡੀ ਦੇ ਅੰਦਰ ਚਾਹੀਦਾ ਤੇ ਇੰਸਪੈਕਟਰ ਕੋਲ ਚਾਹੀਦਾ ਮਾਲ ਭਰਵਾਉਣ ਵਾਸਤੇ।
ਮਤਲਬ ਜਿਸ ਤਰ੍ਹਾਂ ਹੁਣ ਬਾਰਦਾਨਾ ਨਹੀਂ ਆਉਂਦਾ ਤੇ ਕੀ ਲੱਗਦਾ, ਕਿਉਂਕਿ ਜ਼ਿਲ੍ਹਾ ਮੰਡੀ ਅਫਸਰ ਨਾਲ ਵੀ ਗੱਲਬਾਤ ਅਸੀਂ ਕੀਤੀ ਹੈ, ਉਹਨਾਂ ਦਾ ਕਹਿਣਾ ਕਿ ਜਦੋਂ ਜਿਸ ਤਰ੍ਹਾਂ ਕਿ ਬੋਲੀ ਹੋਵੇਗੀ, ਨਾਲ ਦੀ ਨਾਲ ਬਾਰਦਾਨਾ ਪਹੁੰਚ ਜਾਵੇਗਾ, ਕਿਉਂਕਿ ਹੜਤਾਲ ਕਾਰਨ ਕਈ ਜਗ੍ਹਾ ਕਿ ਬਾਰਦਾਨਾ ਨਹੀਂ ਪਹੁੰਚਿਆ।
ਬਾਰਦਾਨੇ ਦੀ ਪ੍ਰੋਬਲਮ ਇਹ ਹੈ ਜੀ, ਕਹਿ ਤਾਂ ਦਿੰਦੇ ਆ, ਇੰਸਪੈਕਟਰ ਨੇ ਬੋਲੀ ਲਾ ਕੇ ਚਲ ਜਾਣਾ, ਨਾ ਸਾਨੂੰ ਬਾਰਦਾਨਾ ਟਾਈਮ ਪਰ ਮਿਲਿਆ। ਜ਼ਿਮੀਂਦਾਰ ਨੇ ਸਾਡੀ ਦੁਕਾਨ ਪਰ ਬੈਠਾ ਰਹਿਣਾ ਵੀ ਮੇਰਾ ਮਾਲ ਭਰ, ਮੇਰਾ ਮਾਲ ਭਰ। ਅਸੀਂ ਕਿਹਨੂੰ ਕਹੋਗੇ? ਅਸੀਂ ਤਾਂ ਇਹ ਕਹਿੰਦੇ ਜਿਸ ਤਰ੍ਹਾਂ ਅੱਗੇ ਹੁੰਦਾ, ਜਿਵੇਂ ਏਜੰਸੀਆਂ ਬਾਰਦਾਨਾ ਆੜ੍ਹਤੀਆਂ ਕੋਲ ਸਿੱਟ ਦਿੰਦੀਆਂ ਤੇ ਉਸ ਤੋਂ ਬਾਅਦ ਬੋਲੀ ਲਾਉਂਦੀਆਂ, ਆਪਣਾ ਮਾਲ ਭਰੀ ਜਾਂਦੇ ਆ।
ਮਤਲਬ ਜਦੋਂ ਬਾਰਦਾਨਾ ਤੁਹਾਡੇ ਕੋਲ ਪਹੁੰਚ ਜਾਏਗਾ, ਤੁਸੀਂ ਭਰਾਈ ਸ਼ੁਰੂ ਕਰ।
ਅਸੀਂ ਤਾਂ ਹੁਣ ਵੀ ਤਿਆਰ ਹਾਂ ਬੋਲੀ ਲਗਵਾਉਣ ਨੂੰ, ਪਰ ਬਾਰਦਾਨਾ ਭਰਨਾ ਕਾਹਦੇ 'ਚ ਹੈ? ਬੋਲੀ ਲਗਾਓ, ਮਾਲ ਭਰਵਾਓ।
ਸੋ ਆੜ੍ਹਤੀਆਂ ਦਾ ਕਹਿਣਾ ਕਿ ਜਦੋਂ ਉਹਨਾਂ ਕੋਲ ਬਾਰਦਾਨਾ ਪਹੁੰਚ ਜਾਏਗਾ ਤੇ ਉਹ ਜਿਹੜੀ ਕਿ ਭਰਾਈ ਸ਼ੁਰੂ ਕਰਵਾ ਦੇਣਗੇ, ਬੋਲੀ ਉਸ ਤਰ੍ਹਾਂ ਹੀ ਲਗਵਾਈ ਜਾਏਗੀ ਤੇ ਜਿੰਨਾ ਚਿਰ ਬਾਰਦਾਨਾ ਨਹੀਂ ਆਉਂਦਾ ਉਹ ਭਰਾਈ ਨਹੀਂ ਕਰਾਉਣਗੇ। ਦੂਸਰੇ ਪਾਸੇ ਗੱਲਬਾਤ ਕਰਾਂਗੇ ਕਿਸਾਨਾਂ ਦਾ ਕੀ ਕਹਿਣਾ ਹੈ, ਕੀ ਕਹਿੰਦੇ ਨੇ ਕਿਸਾਨ ਤੇ ਕਿੱਦਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ।
ਫੈਸਲਾ ਤਾਂ ਇਹ ਆ, ਕੱਲ੍ਹ ਡੀਸੀ ਸਾਹਿਬ ਮੰਡੀ ਆਏ ਤੇ ਬੋਲੀ ਲਵਾ ਕੇ ਗਏ ਆ। ਉਹਨਾਂ ਨੇ ਕਮਿਟਮੈਂਟ ਕਰੀ ਆ ਵੀ ਜਿਹੜੇ ਇੱਕ ਹਾਈਬ੍ਰਿਡ ਤੇ 26 ਜੀਰੀ ਦਾ ਰੌਲਾ ਪੈਂਦਾ ਏ, ਸ਼ੈਲਰ ਵਾਲੇ ਕਹਿੰਦੇ ਵੀ ਹਾਈਬ੍ਰਿਡ ਤੇ 26 ਜੀਰੀ ਅਸੀਂ ਨਹੀਂ ਚੱਕਣੀ, ਵੀ ਇਹ ਪਰ ਕੱਟ ਲੱਗੂਗਾ। ਬਾਕੀ ਰਹੀ ਗੱਲ, ਅਸੀਂ ਬੋਲੀ ਲਾਉਣੇ ਨੂੰ ਤਿਆਰ ਆ। ਆਪਣੇ ਤਿੰਨੇ ਏਜੰਸੀਆਂ ਦੇ ਇੰਸਪੈਕਟਰ ਆਵੇ, ਆਪਣਾ ਬੋਲੀ ਲਾਵੇ, ਉਹ ਆਪਣਾ ਸਵੇਰ ਨੂੰ ਮਾਲ ਚੁਕਾਵੇ। ਗੱਲ ਇਹ ਹੋਈ ਆ ਬਸ ਜੀ।
ਮਤਲਬ ਬਾਰਦਾਨੇ ਕਰਕੇ ਹੁਣ ਬੋਲੀ ਲੱਗੀ ਹੈ।
ਬਾਰਦਾਨਾ ਕਿਹਾ ਇੰਸਪੈਕਟਰ ਨੂੰ ਵੀ ਇਕੱਲੇ ਇਕੱਲੇ ਆੜ੍ਹਤੀ ਕੋਲ ਜੀ, ਜਿਹੜੀ ਜਿਹੜੀਆਂ ਦੁਕਾਨਾਂ ਪਈਆਂ ਵੀ ਆ, ਵੀ ਉਹਨਾਂ ਕੋਲ ਬਾਰਦਾਨਾ ਸਿੱਟੋ, ਅਸੀਂ ਬੋਲੀ ਲਵਾਉਣ ਨੂੰ ਤਿਆਰ ਆ।
ਬਲਬੀਰ ਸਿੰਘ ਮਾਝੀ ਠੇਕੇਦਾਰ ਤੋਂ ਜੀ। ਅਸੀਂ ਵੈਸੇ ਤਾਂ ਪਹਿਲੀ ਤਰੀਕ ਤੋਂ ਆਪਣਾ ਮਾਲ ਸੁੱਟਿਆ ਵਾ ਹੁਣ ਤੱਕ ਵੈਸੇ ਇਹਨਾਂ ਦੀ ਭਰਾਈ ਭਰੂਈ ਨਹੀਂ ਹੋਈਗੀ। ਕੱਲ੍ਹ ਆੜ੍ਹਤੀ ਸਾਹਿਬ ਵੀ ਕਹਿੰਦੇ ਸਾਡੇ ਵੀ ਸਵੇਰੇ ਭਰਤੀ ਹੋ ਜੂਗੀ, ਪਰ ਹਾਲੇ ਤੱਕ ਇੱਥੇ ਹੀ ਥੋੜ੍ਹਾ ਮਾਲ ਪਿਆ ਹੈ ਨਹੀਂ। ਹਾਂ, ਇੱਦਾਂ ਹੀ ਪਿਆ,
ਇੱਦਾਂ ਹੀ ਫਿਰਦੇ ਹੋ?
8 ਦਿਨ ਹੋ ਗਏ ਜੀ।
8 ਦਿਨ ਹੋ ਗਏ।
ਨਾਮ ਸਰਬਜੀਤ ਸਿੰਘ ਆ ਜੀ। ਮੈਂ 1 ਤਰੀਕ ਤੋਂ ਇੱਥੇ ਮੰਡੀ 'ਚ ਬੈਠਾ ਜੀ। ਸਾਡੇ ਧਾਨ ਬਿਲਕੁਲ ਸੁੱਕੇ ਤੇ 12 ਮੋਇਸਚਰ ਆ ਜੀ। ਕਿਸੇ ਢੇਰੀ ਦਾ 8 ਵੀ ਹੈਗਾ, ਪਰ ਸਾਡੀ ਭਰਾਈ ਨਹੀਂ ਹੋ ਰਹੀ। ਕੱਲ੍ਹ ਕਹਿੰਦੇ ਤੇ ਮੰਡੀ ਟੀਵੀ 'ਚ ਬਿਆਨ ਆ ਰਹੇ ਤੇ ਭਰਾਈ ਹੋਊਗੀ ਜੀ 8 ਤਰੀਕ ਤੋਂ, ਪਰ ਇੱਥੇ ਕੋਈ ਭਰਾਈ ਨਹੀਂ ਹੋ ਰਹੀ। 12 ਵੱਜ ਗਏ ਜੀ, 12:30 ਹੋ ਗਏ ਲਗਭਗ ਜੀ। ਸਾਡੀ ਕੋਈ ਪੁੱਛ ਨਹੀਂ ਕਰਦਾ ਇੱਥੇ ਜੀ। ਇਹ ਦਾਅਵੇ ਸਾਰੇ ਖੋਖਲੇ ਆ ਜੀ, ਕੋਈ ਕੁਛ ਨਹੀਂ ਹੋ ਰਿਹਾ ਜੀ। ਇੱਥੇ ਆ ਕੇ ਦੇਖੇ ਜੀ, ਮੰਡੀ ਮਾ ਬੈਠ ਕੇ ਆਪ ਜੀ।
ਜੀਤ ਸਿੰਘ ਆ ਜੀ, ਪਿੰਡ ਫੂਲ ਖੁਰਦ। 3 ਦਿਨ ਤੋਂ ਅਸੀਂ ਇੱਥੇ ਬੈਠੇ ਆ ਜੀ। ਛਣਾਈ ਹੋ ਗਈ, ਬੋਲੀ ਨਹੀਂ ਲੱਗਦੀ, ਨਾ ਭਰਾਈ ਹੁੰਦੀ ਹੈ ਜੀ। ਇਸੇ ਕਰਕੇ ਅਸੀਂ ਪਰੇਸ਼ਾਨ ਆ ਜੀ।
ਸਾਡੀ
ਮੇਰੀ ਉਮਰ 70 ਸਾਲ ਹੈ ਜੀ।
ਠੀਕ ਹੈ।
ਆਈ ਕਿਸਾਨਾਂ ਪਰੇਸ਼ਾਨੀਆਂ, ਪਰ ਹੁਣ ਹੁੰਦੇ ਤਾਂ ਪਰੇਸ਼ਾਨ ਆ ਜੀ ਅਸੀਂ। ਕੋਈ ਜਾਣੀ ਲਿਖਤੀ ਫੈਸਲਾ ਤਾਂ ਹੈ ਨਹੀਂ ਜੀ, ਜ਼ਬਾਨੋਂ ਜ਼ਬਾਨੀ ਆਏ ਤਾਂ ਟੀਵੀ 'ਚ ਆਉਂਦੇ ਤਾਂ ਹੀ ਅਸੀਂ ਆਏ ਤੇ ਜੀ ਇੱਥੇ ਵੀ ਆ ਖਰੀਦ ਸ਼ੁਰੂ ਹੋ ਜੂਗੀ। ਅੱਜ ਖਰੀਦ ਦੇਖੋ ਤੁਹਾਡੇ ਸਾਹਮਣੇ ਹੀ ਹੈ ਜੀ, ਜੋ ਵੀ ਹੈਗੀ ਜੀ।
बिहार का हूँ मैं। तो लेबर लेकर के आ गया 22 तारीख को यहाँ। 22 तारीख से बोले होने वाला 1 तारीख का था। वहाँ से अभी बैठ कर के खाते खाते हम लोग अब खाने पर भी मजबूर हो गए हैं। कोई काम नहीं चल रहा है, लेबर क्या करेंगे हम लोग। अब सरकार को तो इस बात को सोचना चाहिए जो बंदे को परदेश वास ले क्या वो हाल हो रहा है। आगे सरकार को मैं
मतलब परेशान हो रहे हो?
बहुत परेशानी नहीं, बहुत परेशान, खाने पर भी मजबूर हैं।
आड़ती बुलाया था?
आरती तो बोल रहा है जो सरकार बोली करेगा तहीं तो होगा।
मतलब अब दिक्कत ही दिक्कत है।
दिक्कत है नहीं, बहुत दिक्कत, मत पूछिए, खाने पर भी दिक्कत है। क्या क्या करेंगे हम लोग, झोला चकेंगे, झोला चक लेंगे और क्या।
झोला चक के कहाँ जाओगे?
घर जाएंगे, चाहे और चले जाएंगे कहीं जिम्मेदार के पास।
आप खाई कौन करेगा इधर?
तो जब काम ही नहीं होगा तो बैठ के कितना खाएंगे बाबूजी, कितना खाएंगे, कहाँ से खाएंगे? कोई राशन नहीं दे रहा अभी, उधारी कितना खाएंगे, कर्ज कितना करेंगे। एक तो कर्ज लेकर के punjab आए हैं।
ਸਤਿ ਸ਼੍ਰੀ ਅਕਾਲ, DainikSavera ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਤੇ ਅੱਜ ਗੱਲ ਕਰਾਂਗੇ ਝੋਨੇ ਦੀ ਖਰੀਦ ਸੰਬੰਧੀ। ਰੂਪਨਗਰ ਦਾਣਾ ਮੰਡੀ ਵਿੱਚ ਅਸੀਂ ਮੌਜੂਦ ਹਾਂ ਤੇ ਜ਼ਿਲ੍ਹਾ ਮੰਡੀ ਅਫਸਰ ਰਮਨਦੀਪ ਸਿੰਘ ਸਾਡੇ ਨਾਲ ਨੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਜਿਹੜੀ ਕਿ ਝੋਨੇ ਦੀ ਖਰੀਦ ਰੁਕੀ ਹੋਈ ਸੀ, ਕਿਉਂਕਿ ਆੜ੍ਹਤੀ ਹੜਤਾਲ 'ਤੇ ਸੀ, ਸੈਲਰ ਵੀ ਹੜਤਾਲ 'ਤੇ ਸਨ ਤੇ ਕਿਸਾਨ ਜਿਹੜਾ ਕਿ ਮੰਡੀਆਂ ਦੇ ਵਿੱਚ ਝੋਨੇ ਦੀ ਫਸਲ ਲੈ ਕੇ ਪਹੁੰਚਿਆ ਸੀ, ਪਰ ਖਰੀਦ ਨਹੀਂ ਹੋਈ ਸੀ। ਗੱਲਬਾਤ ਕਰਾਂਗੇ ਹੁਣ ਕਦੋਂ ਤੋਂ ਜਿਹੜੀ ਖਰੀਦ ਸ਼ੁਰੂ ਹੋਈ ਹੈ ਤੇ ਕਿੰਨੀ ਕੁ ਜਿਹੜੀ ਕਿ ਖਰੀਦ ਹੋਣ ਵਾਲੀ ਹੈ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ DainikSavera ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਆਪਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦੇ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਕਿ ਝੋਨੇ ਦੀ ਫਸਲ ਦੀ ਖਰੀਦ ਹੈ ਹੁਣ ਤੱਕ ਸ਼ੁਰੂ ਨਹੀਂ ਸੀ ਹੋਈ, ਹੁਣ ਜਿਹੜੀ ਕਿ ਕਦੋਂ ਸ਼ੁਰੂ ਹੋਈ ਹੈ?
ਸਰ, ਜੀ, ਪੰਜਾਬ ਸਰਕਾਰ ਵੱਲੋਂ ਜਿਹੜਾ ਅਫੀਸ਼ੀਅਲੀ ਸੀਜ਼ਨ ਤੇ 1 ਅਕਤੂਬਰ ਤੋਂ ਆਪਣਾ ਸਟਾਰਟ ਸੀਗਾ, ਪਰ ਆਪਣਾ ਕੁਛ ਵਜ੍ਹਾ ਕਰਕੇ ਕੁਛ ਆੜ੍ਹਤੀਆਂ ਦੀਆਂ ਮੰਗਾਂ ਸੀਗੀਆਂ, ਜਿਸ ਕਰਕੇ ਕੱਚਾ ਆੜ੍ਹਤੀਆ ਸਾਰੇ ਆਪਣੇ 1 ਤਰੀਕ ਤੋਂ ਹੜਤਾਲ 'ਤੇ ਗਏ ਸੀਗੇ ਜੀ। ਅਤੇ ਉਹਨਾਂ ਤੋਂ ਕੱਲ੍ਹ ਤੋਂ ਜਿਹੜੀ ਉਹਨਾਂ ਦੀਆਂ ਪੰਜਾਬ ਸਰਕਾਰ 'ਤੇ ਮੰਗਾਂ ਜਿਹੜੀਆਂ ਜੀ ਉਹ ਮੰਨ ਲਈਆਂ ਗਈਆਂ ਅਤੇ ਕੱਲ੍ਹ ਤੋਂ ਉਹਨਾਂ ਦੀ ਹੜਤਾਲ ਜਿਹੜੀ ਉਹ ਖਤਮ ਹੋ ਗਈ ਆ, ਜਿਸ ਦੇ ਤਹਿਤ ਮਾਨਯੋਗ ਡੀਸੀ ਸਾਹਿਬ ਵੱਲੋਂ ਰੋਪੜ ਮੰਡੀ ਕੱਲ੍ਹ ਵਿਜ਼ਿਟ ਕੀਤੀ ਗਈ ਸੀਗੀ ਅਤੇ ਅਫੀਸ਼ੀਅਲੀ ਕੱਲ੍ਹ ਉਹਨਾਂ ਨੇ ਜਿਹੜੀ ਪਰਚੇਜ਼ ਰੋਪੜ ਮੰਡੀ ਵੀ ਕਰਵਾਤੀ ਆ। ਮੈਂ ਪਰਸਨਲੀ ਮੋਰਿੰਡਾ ਮੰਡੀ ਜਾ ਕੇ ਆਇਆ ਜੀ। ਅਸੀਂ ਕੱਲ੍ਹ ਮੋਰਿੰਡਾ ਮੰਡੀ ਦੇ ਵਿੱਚ ਵੀ ਆਪਣਾ ਖਰੀਦ ਸ਼ੁਰੂ ਕਰਵਾਤੀ ਹੈ ਅਤੇ ਜ਼ਿਲ੍ਹਾ ਰੋਪੜ ਦੇ ਅਧੀਨ ਆਉਂਦੀਆਂ ਮੰਡੀਆਂ ਵਿੱਚ ਸਾਰਿਆਂ ਦੇ ਵਿੱਚ ਆਪਣੀ ਆਮਦ ਜਦੋਂ ਜਦੋਂ ਹੋ ਜਾਂਦੀ ਹੈ ਜੀ, ਖਰੀਦ ਸਾਰਿਆਂ ਦੇ ਵਿੱਚ ਸਟਾਰਟ ਹੈ ਜੀ।
ਕੀ ਲੱਗਦਾ ਸਰ, ਜਿਸ ਤਰ੍ਹਾਂ ਕਿ ਕਿਸਾਨਾਂ ਨੂੰ ਕੀ ਹਦਾਇਤਾਂ ਕੀਤੀਆਂ ਗਈਆਂ ਨੇ, ਕਿਸ ਤਰ੍ਹਾਂ ਦੀ ਜਿਹੜੀ ਫਸਲ ਹੈ ਮੰਡੀ 'ਚ ਲੱਗੇਗੀ?
ਸਰ, ਜਿੱਦਾਂ ਦੇ ਪੰਜਾਬ ਸਰਕਾਰ ਵੱਲੋਂ ਅਤੇ ਸਾਡੇ ਵੱਲੋਂ ਵੀ ਸਾਰੇ ਮਾਧਿਅਮ ਦੇ ਥਰੂ ਹਦਾਇਤਾਂ ਕੀਤੀਆਂ ਗਈਆਂ ਵੀ ਜਿਹੜਾ ਮੰਡੀ ਦੇ ਵਿੱਚ ਜਿੰਨਾ ਵੀ ਝੋਨਾ ਜਿਹੜਾ ਲੈ ਕੇ ਆਉਣਾ ਜੀ, ਉਹ ਸੁੱਕਾ ਲੈ ਕੇ ਆਵੇ। ਸਰਕਾਰ ਵੱਲੋਂ 17 ਜਿਹੜਾ ਮੋਇਸਚਰ ਆ ਉਹ ਸੁਨਿਸ਼ਚਿਤ ਕੀਤਾ ਗਿਆ ਜੀ। ਸਾਡੇ ਵੱਲੋਂ ਵੀ ਗੇਟਾਂ ਦੇ ਉੱਤੇ ਆਪਣੀਆਂ ਤੋਲ ਮਸ਼ੀਨਾਂ ਰੱਖ ਕੇ ਆਪਣਾ ਮੋਇਸਚਰ ਚੈੱਕ ਪੁਆਇੰਟ ਆਪਾਂ ਸਟੈਬਲਿਸ਼ ਕੀਤੇ ਆ ਜੀ। ਇਸ ਤੋਂ ਇਲਾਵਾ ਜਿਹੜਾ ਆਪਣਾ ਸੋਸ਼ਲ ਕੌਜ਼ ਹੈ ਜੀ ਸਾਰਿਆਂ ਦਾ ਵੀ ਜਿਹੜਾ ਆਪਣਾ ਵਾਤਾਵਰਨ ਨੂੰ ਬਚਾਉਣ ਦਾ ਆਪਣਾ ਜਿਹੜਾ ਵੀ ਬੁਨਿਆਦੀ ਆਪਣਾ ਹੈਗਾ ਮਕਸਦ ਹੈਗਾ ਜੀ, ਉਸ ਦੇ ਵਿੱਚ ਮੈਂ ਇਹੋ ਕਹਿਣਾ ਚਾਹੂੰਗਾ ਵੀ ਆਪਣਾ ਜਿਹੜਾ ਜੀ ਜਿੰਨੇ ਵੀ ਕਿਸਾਨ ਨੇ ਉਹ ਜਿਹੜਾ ਪਰਾਲੀ ਨੂੰ ਅੱਗ ਨਾ ਲਾਉਣ ਅਤੇ ਵਾਤਾਵਰਨ ਨੂੰ ਆਪਾਂ ਸਾਫ਼ ਰੱਖੀਏ ਜੀ ਸਾਰਾ ਜੀ।
ਜਿਸ ਤਰ੍ਹਾਂ ਕਿ ਕਈ ਜਗ੍ਹਾ 'ਤੇ ਬਾਰਦਾਨੇ ਦੀ ਥੋੜ੍ਹੀ ਦਿੱਕਤ ਆ ਰਹੀ ਹੈ, ਕਿਉਂਕਿ ਆੜ੍ਹਤੀਆਂ ਦਾ ਵੀ ਕਹਿਣਾ ਵੀ ਹਜੇ ਤੱਕ ਬਾਰਦਾਨਾ ਨਹੀਂ ਪਹੁੰਚਿਆ, ਅਤੇ ਕਿੰਨੀਆਂ ਜਿਹੜੀਆਂ ਖਰੀਦ ਏਜੰਸੀਆਂ ਖਰੀਦ ਕਰ ਰਹੀਆਂ ਨੇ, ਕਦੋਂ ਤੱਕ ਬਾਰਦਾਨਾ ਇਹਨਾਂ ਪਹੁੰਚ ਜਾਏਗੀ?
ਭਾਅ ਜੀ, ਲਗਭਗ ਸਾਰੀਆਂ ਹੀ ਖਰੀਦ ਏਜੰਸੀਆਂ ਜਿਹੜੀਆਂ ਆਪਣੇ ਜ਼ਿਲ੍ਹੇ ਦੇ ਅਧੀਨ ਮੰਡੀਆਂ ਦੇ ਵਿੱਚ, ਵੱਖ ਵੱਖ ਮੰਡੀਆਂ ਦੇ ਵਿੱਚ ਵੱਖ ਵੱਖ ਏਜੰਸੀਆਂ ਖਰੀਦ ਕਰ ਰਹੀਆਂ ਜੀ। ਜ਼ਿਲ੍ਹਾ ਪੱਧਰ 'ਤੇ ਜਿੱਦਾਂ ਮੀਟਿੰਗ ਹੋਈ ਸੀਗੀ, ਇਹ ਬਾਰਦਾਨਾ ਜੀ ਖਰੀਦ ਏਜੰਸੀਆਂ ਨੇ ਦੇਣਾ ਹੁੰਦਾ ਆ ਅਤੇ ਉਹਨਾਂ ਦੇ ਮੁਤਾਬਿਕ ਜਿਹੜਾ ਬਾਰਦਾਨਾ ਜੀ ਸਫੀਸ਼ੈਂਟ ਸਾਡੇ ਕੋਲ ਹੈ ਜੀ, ਅਤੇ ਜਿੱਦਾਂ ਜਿੱਦਾਂ ਖਰੀਦ ਹੋਏਗੀ ਜੀ ਬਾਰਦਾਨਾ ਉਹਨਾਂ ਉਹਨਾਂ ਮੰਡੀਆਂ 'ਚ ਪਹੁੰਚਾ ਦਿੱਤਾ ਜਾਵੇਗਾ ਜੀ।
ਜਿਸ ਤਰ੍ਹਾਂ ਮੰਡੀ ਦੇ ਵਿੱਚ ਕਈ ਵਾਰ ਝੋਨੇ ਦੀ ਫਸਲ ਦਾ ਸਟਾਕ ਕਾਫੀ ਇਕੱਠਾ ਹੋ ਜਾਂਦਾ ਤਾਂ ਲਿਫਟਿੰਗ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਇਸ ਵਾਰ ਕੀ ਲਿਫਟਿੰਗ ਦੇ ਪ੍ਰਬੰਧ?
ਨਹੀਂ ਜੀ, ਸ਼ੈਲਰਾਂ ਦੀ ਜ਼ਿਲ੍ਹਾ ਕਮੇਟੀ ਵੱਲੋਂ ਸ਼ੈਲਰਾਂ ਦੀ ਜਿਹੜੀ ਲਿੰਕੇਜ ਅਤੇ ਜਿਹੜੀ ਅਲਾਟਮੈਂਟ ਹੈ ਆਪਣੇ DFSC madam ਵੱਲੋਂ ਜਿਹੜੀ ਕਰਵਾ ਦਿੱਤੀ ਗਈ ਹੈ ਜੀ। ਆਪਾਂ ਨੂੰ ਲਿਫਟਿੰਗ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਏਗੀ ਜੀ।
ਸੋ ਇਹ ਸਨ ਜ਼ਿਲ੍ਹਾ ਮੰਡੀ ਅਫਸਰ, ਜਿਨ੍ਹਾਂ ਕਿਹਾ ਕਿ ਇਸ ਵਾਰ ਜਿਹੜੀ ਕਿ ਝੋਨੇ ਦੀ ਖਰੀਦ ਵਧੀਆ ਤਰੀਕੇ ਨਾਲ ਹੋਵੇਗੀ ਅਤੇ ਮੰਡੀਆਂ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਵੇਗੀ। ਕੱਲ੍ਹ ਤੋਂ ਜਿਹੜੀ ਕਿ ਝੋਨੇ ਦੀ ਖਰੀਦ ਹੈ ਉਹ ਸ਼ੁਰੂ ਹੋ ਗਈ ਹੈ, ਕਿਉਂਕਿ ਸੈਲਰਾਂ ਨਾਲ ਵੀ ਜੋ ਹੜਤਾਲ ਚੱਲ ਰਹੀ ਸੀ ਉਹ ਵੀ ਖਤਮ ਹੋ ਚੁੱਕੀ ਹੈ ਅਤੇ ਦੂਸਰੇ ਪਾਸੇ ਜਿਹੜੀ ਆੜ੍ਹਤੀਆਂ ਦੀ ਹੜਤਾਲ ਸੀ ਉਹ ਵੀ ਹੁਣ ਆੜ੍ਹਤੀ ਦੁਬਾਰਾ ਝੋਨੇ ਦੀ ਭਰਾਈ ਸ਼ੁਰੂ ਕਰ ਚੁੱਕੇ ਨੇ। ਰੂਪਨਗਰ ਤੋਂ DainikSavera ਮਨਜੀਤ ਸਿੰਘ ਦੀ ਖਾਸ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।